ਤੁਸੀਂ ਦੇਖ ਰਹੇ ਹੋ Lok Tath News ਤੇ ਮੈਂ ਗੁਰਪ੍ਰੇਮ ਸਿੰਘ। ਰੋੜੀ ਦੇ ਗੁਰਦੁਆਰਾ ਗੁਰੂਸਰ ਸਾਹਿਬ ਦਸਵੀਂ ਪਾਤਸ਼ਾਹੀ ਵਿਖੇ ਪਿੰਡ ਦੇ ਲੋਕਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤੇਰ੍ਹਵੇਂ ਗੁਰਮਤਿ ਸਮਾਗਮ ਦੇ ਮੌਕੇ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਾਲਕੀ ਸਾਹਿਬ ਨੂੰ ਫੁੱਲਾਂ ਦੇ ਨਾਲ ਸਜਾਇਆ ਗਿਆ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਅਤੇ ਅਗਵਾਈ ਪੰਜ ਪਿਆਰਿਆਂ ਵੱਲੋਂ ਕੀਤੀ ਜਾ ਰਹੀ ਹੈ। ਪਾਲਕੀ ਸਾਹਿਬ ਦੇ ਨਾਲ ਨਾਲ ਸਿੱਖ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਜਾ ਰਹੀ ਹੈ। ਪੂਰਾ ਪਿੰਡ ਜੋ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਗੂੰਜ ਰਿਹਾ ਹੈ। ਨਗਰ ਕੀਰਤਨ ਮੌਕੇ ਪਿੰਡ ਦੀਆਂ ਗਲੀਆਂ, ਸੱਥਾਂ ਅਤੇ ਮੁੱਖ ਸੜਕਾਂ ਦੀ ਸਫਾਈ ਕੀਤੀ ਗਈ ਅਤੇ ਬੜੇ ਹੀ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ। ਉੱਥੇ ਹੀ ਭਾਈ ਬਿੰਦਰ ਸਿੰਘ ਬੇਪਰਵਾਹ ਰੋੜੀ ਵਾਲਿਆਂ ਦੇ ਕੀਰਤਨੀ ਜਥੇ ਨੇ ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ ਕੀਰਤਨ ਕਰ ਅਤੇ ਜਥੇਦਾਰ ਮੱਘਰ ਸਿੰਘ ਭੌਰਾ ਗੌਸਲਾ ਵਾਲਿਆਂ ਨੇ ਕਵੀਸ਼ਰੀ ਸੁਣਾਉਂਦੇ ਹੋਏ ਸੰਗਤਾਂ ਨੂੰ ਨਿਹਾਲ ਕੀਤਾ। ਇਸੇ ਦੌਰਾਨ ਗੱਤਕਾ ਫੌਜ ਤਲਵੰਡੀ ਸਾਬੋ ਦੀ ਟੀਮ ਦੇ ਵੱਲੋਂ ਵੀ ਹੈਰਤ ਅੰਗੇਜ਼ ਕਰਤੱਵ ਜਿਹੜੇ ਨੇ ਉਹ ਸਿੱਖ ਸੰਗਤ ਦੇ ਅੱਗੇ ਪੇਸ਼ ਕੀਤੇ ਗਏ। ਇਸੇ ਦੌਰਾਨ ਸਿੱਖ ਸੰਗਤ ਨੇ ਜਗ੍ਹਾ ਜਗ੍ਹਾ ਤੇ ਲੰਗਰ ਦਾ ਪ੍ਰਬੰਧ ਵੀ ਜਿਹੜਾ ਹੈ ਉਹ ਕੀਤਾ ਗਿਆ, ਜਿਸ ਦੇ ਵਿੱਚ ਫਲ ਫਰੂਟ ਅਤੇ ਚਾਹ, ਬ੍ਰੈਡ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਚਲਾਇਆ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਗੁਰੂਸਰ ਸਾਹਿਬ ਦਸਵੀਂ ਪਾਤਸ਼ਾਹੀ ਦੇ ਹੈੱਡ ਗ੍ਰੰਥੀ ਬਾਬਾ ਰੇਸ਼ਮ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਸਾਲ ਵਾਂਗ ਸਾਲਾਨਾ ਗੁਰਮਤਿ ਸਮਾਗਮ ਦੇ ਮੌਕੇ ਇਹ ਨਗਰ ਕੀਰਤਨ ਜਿਹੜਾ ਉਹ ਕੱਢਿਆ ਗਿਆ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਨੀਵਾਰ ਨੂੰ ਅਖੰਡ ਪਾਠ ਸਾਹਿਬ ਜਿਹੜੇ ਨੇ ਉਹ ਪ੍ਰਕਾਸ਼ ਕੀਤੇ ਗਏ ਨੇ ਅਤੇ ਉਹਨਾਂ ਦੇ ਭੋਗ ਸੋਮਵਾਰ ਨੂੰ ਦਸ ਵਜੇ ਪਾਏ ਜਾਣਗੇ ਅਤੇ ਲਗਾਤਾਰ ਅਖੰਡ ਪਾਠਾਂ ਦੀ ਲੜੀ ਜਿਹੜੀ ਆ ਉਹ ਪੱਤੀਆਂ ਦੇ ਹਿਸਾਬ ਦੇ ਨਾਲ ਚੱਲੇਗੀ ਅਤੇ ਆਉਣ ਵਾਲੀ ਦੋ ਮਾਰਚ ਨੂੰ ਮਹਾਨ ਗੁਰਮਤਿ ਸਮਾਗਮ ਜਿਹੜਾ ਉਹ ਪਿੰਡ ਰੋੜੀ ਦੇ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਦਸਵੀਂ ਦੇ ਵਿੱਚ ਮਨਾਇਆ ਜਾਵੇਗਾ। ਸੋ ਜੁੜੇ ਰਹੋ Lok Tath News ਦੇ ਨਾਲ। ਬਹੁਤ ਬਹੁਤ ਧੰਨਵਾਦ ਅਤੇ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਹੁਣ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨਗਰ ਕੀਰਤਨ ਦੀਆਂ ਕੁਝ ਝਲਕੀਆਂ।
ਦੇਖ ਲੈ ਚੱਲਦਾ ਸੀਸ ਤੇ ਆਰਾ।
ਠਾਕੁਰ ਸ਼ਰਨਾ ਪੂਜਾ ਕਰਨਾ।
ਹੋਈ ਕੁਸਲ ਜੋ ਪ੍ਰਭ ਜੀਉ ਕਰਨਾ, ਹੋਈ ਕੁਸਲ ਜੋ ਪ੍ਰਭ ਜੀਉ ਕਰਨਾ, ਪ੍ਰਭ ਜੀਉ ਕਰਨਾ, ਜੋ ਪ੍ਰਭ ਜੀਉ ਕਰਨਾ।
ਮਾਰ ਵੇ ਮਾਰ, ਮਾਰ ਸਾਰੇ ਮਾਰ।
ਵਾਹ ਜੀ ਵਾਹ, ਕਿਆ ਬਾਤ, ਕਿਆ ਬਾਤ। ਵਾਹ ਜੀ ਵਾਹ। ਇਸ ਬੱਚੇ ਦੇ ਵੀ ਨਵਾਬ ਸਾਹਿਬ ਆ ਅੰਦਰ ਅਤੇ ਗੁਰਤ ਤੋਂ ਜ਼ਿਆਦਾ ਸ਼ਸਤਰ ਧਾਰੇ ਦੇ ਨਾਲ ਬਹੁਤ ਜ਼ੋਰ ਨਾਲ ਗੁਰਤ। ਵਾਹ ਜੀ ਵਾਹ, ਮੇਰੀ ਸੰਤ ਦੀਆਂ ਵਾਹ, ਫਿਰ ਕੇ ਫਿਰ ਕੇ ਫਿਰ ਕੇ, ਬਹੁਤ ਸੋਹਣਾ, ਬਹੁਤ ਸੋਹਣਾ, ਫਿਰ ਕੇ ਮੇਰੇ ਸੰਤ ਦੀਆਂ। ਆਏ ਵਾਹ ਵਾਹ, ਵਾਹ ਭਾਈ ਸਾਹਿਬ, ਭਾਈ ਵਾਹਿਗੁਰੂ ਸਿੰਘ ਫਾਜ਼ਿਲਕਾ ਦਾ ਰਹਿਣ ਵਾਲਾ ਹੁੰਦਾ ਹੈ। ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਅਰਸ਼ਦੀਪ ਸਿੰਘ ਜੀ ਦੀ ਤੇ ਟੁੰਡੇ ਹੱਥੋਂ ਦਾ ਪਲੇਅਰ ਆ, ਫਤਿਹ ਖਿਡਾਰੀ ਆ ਜੀ।
ਇੱਕ ਪਾਸੇ ਸੁਰਿੰਦਰਪਾਲ ਸਿੰਘ ਜੀ ਭੋਲੂ ਤੇ ਇੱਕ ਪਾਸੇ ਰਵੀ ਸਿੰਘ ਦਾਲ ਬਣਾਈ।
ਇਹ ਸੰਗਣਾ ਸਨਮਾਨ ਕਰਿਆ ਕਰੋ ਵਾਹਿਗੁਰੂ ਜੀ। ਵਾਹ ਜੀ ਵਾਹ, ਕਿਆ ਬਾਤ ਹੈ, ਸ਼ਾਬਾਸ਼, ਬਹੁਤ ਸੋਹਣਾ ਖਿੱਚ ਕੇ। ਵਾਹ ਜੀ ਵਾਹ। ਇੱਕ ਬੇਨਤੀ ਹੈ ਕਿ ਇਹ ਜਿਹੜਾ ਆਵੇ ਆਪੋ ਆਪਣੇ ਘਰੇ ਜਾ ਕੇ ਫਤਿਹ ਕਰੋ, ਇਹ ਖਤਰਾ ਹੋ ਸਕਦਾ। ਗਰਾਊਂਡਾਂ ਵਿੱਚ ਮਿਹਨਤਾਂ ਕੀਤੀਆਂ ਜਾਂਦੀਆਂ ਨੇ, ਫਿਰ ਕਿਤੇ ਜਾ ਕੇ ਤੁਹਾਡੇ ਸਾਹਮਣੇ ਦਿਖਾਇਆ ਜਾਂਦਾ। ਉਹ ਆ ਜੀ ਵਾਹ, ਕਿਆ ਬਾਤ ਹੈ ਭਾਈ ਸਾਹਿਬ, ਆ ਜੀ ਸੂਰਜ, ਵਾਹ ਕਿਆ ਬਾਤ ਹੈ, ਵੱਡਿਆ ਵਾਕਿਆ। ਆਜੋ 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 ਆਜੋ, ਸੁਰਿੰਦਰ ਸਿੰਘ ਆ ਜਾ। ਉਹ ਆ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਆਹਾ ਬਹੁਤ ਸੋਹਣਾ। ਆਜੋ ਸੰਗਤ, ਫਤਿਹ ਕਰੋ, ਫਤਿਹ ਸੰਗਤ, ਫਤਿਹ ਕਰੋ, ਸੂਰਜ ਫਤਿਹ ਕਰੋ, ਫਤਿਹ। ਆਜੋ ਸੁਰਿੰਦਰ ਸਿੰਘ, ਸੁਰਿੰਦਰ, ਸੁਨੀਲ ਆ ਜਾ। ਕੌਮੀ ਸਰਕਾਰ ਸੰਗਤ।